ਸ਼ੁਰੂਆਤ ਕਰੀਏ ਜਿਹੜੀ ਆ ਦੋਂਦੀ ਝੋਟੀ ਤੋਂ ਹੀ।
ਹਾਂਜੀ ਵੀਰੇ।
ਇਹਦੇ ਤੋਂ ਹੀ ਰੱਖ ਤੂੰ। ਤੇ ਇਹ ਸੂਈ ਸਵਾਈ ਆ ਬਾਈ?
ਬਾਈ ਜੀ ਸੂਈ ਸਵਾਈ ਆ, 4 ਦਿਨਾਂ ਦੀ ਸੂਈ ਆ, ਠੀਕ ਆ, ਦੋ ਦੰਦ ਆ ਪਿਓਰ, ਠੀਕ ਆ ਜੀ।
ਹੂੰ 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 ਠੀਕ ਆ ਬਾਈ। 4 ਦਿਨਾਂ ਦੀ ਸੂਈ ਥੱਲੇ ਵੀਰੇ ਦੁੱਧ ਕਿਵੇਂ?
4 ਦਿਨਾਂ ਦੀ ਸੂਈ ਥੱਲੇ ਨਿਕਲਿਆ ਵੇ 13, ਆਪਾਂ 12 ਕਿਲੋ ਦੁੱਧ ਕਹਿ ਕੇ, ਕੋਈ ਮਰਜ਼ੀ ਆ ਕੇ 4 ਟਾਈਮ ਚਵਾਈ ਕਰਕੇ ਲੈ ਜਾ, ਠੀਕ ਆ ਬਾਈ।
ਐਨ ਕੰਡੇ ਧਰਦੀ ਆ ਬਾਈ, 12 ਕਿਲੋ ਤੋਂ ਲਾ ਕੇ ਦਵਾਂਗੇ।
ਹਾਂ, ਚਵਾਈ ਬਹੁਤ ਚੰਗੀ ਆ ਵੀਰੇ, ਠੀਕ ਆ।
ਤੇ ਚਵਾਈ ਕਿਵੇਂ ਆ?
ਕਿਸੇ ਥਣ ਚੋਂ ਭੂਰ ਛਿੱਟਾ ਹੋਵੇ, ਧਾਰ ਵੱਧ ਘੱਟ ਹੋਵੇ, ਆਪਾਂ ਬੈਠੇ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ, ਓਕੇ। ਵੀ ਜੇ ਕੋਈ 100 ਕਿਲੋਮੀਟਰ ਤੋਂ ਆ ਜਾਵੇ, ਚਵਾਈ ਵੱਲੋਂ ਨਹੀਂ ਮੁੜਨਾ ਚਾਹੀਦਾ
ਹਾਂ ਬਾਈ ਯਾਰ, ਆਪਣੇ ਕੋਲੇ ਰਹਿ ਕੇ 4 ਟਾਈਮ ਚਵਾਈ ਕਰਕੇ ਤਾਂ ਉਹਦੀ ਤਸੱਲੀ ਕਰਕੇ ਲੈ ਗਏ।
ਵੀ ਕਹਿਣ ਤੋਂ।
ਆਪਣਾ ਦੀ ਕੋਈ DNA ਕਰਾ ਲੇ, ਬੱਲੂ 2 ਦੀ ਆ ਵੀਰੇ।
ਬੱਲੂ 2 ਦੀ ਹੈ।
ਹਾਂਜੀ ਬਾਈ।
ਠੀਕ ਆ ਬਾਈ।
ਤੇ ਬਾਕੀ ਬੱਲੂ 2 ਦਾ ਰਿਜ਼ਲਟ ਬਾਈ ਕਿਤੇ ਲੁਕਿਆ ਛਿਪਿਆ ਨਹੀਂਗਾ।
ਹਾਂ, ਅੱਛਾ ਵੀ ਮੰਨ ਲਾ ਇੱਥੋਂ ਦੀ ਆਪਣੀ ਤਸੱਲੀ ਆ ਵੀ ਆਪਾਂ ਇਹਦੀ DNA ਦੀ ਗਾਰੰਟੀ ਹੈ।
ਪਹਿਲਾਂ ਨਾ ਝੋਟੀਆਂ ਨੇ 15-15 ਕਿਲੋ ਦੁੱਧ ਕੱਢਿਆ। ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਆ ਬਾਈ। ਅੱਛਾ, ਬੱਚਾ ਬਾਈ ਮਗਰ ਜਿਹੜਾ।
ਬੱਚਾ ਵੀਰੇ 487 ਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮੋਗੇ ਜ਼ਿਲ੍ਹੇ ਦਾ ਪਿੰਡ ਆ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਤੇ ਅੱਜ ਫਿਰ ਤੁਹਾਡੇ ਲਈ 4-5 ਜਾਨਵਰ ਹੋਣਗੇ ਮਿੱਤਰੋ, ਬੱਚੇ ਹੋਣਗੇ ਨੀਲੀ ਰਾਵੀ ਦੇ, ਇੱਕ ਪੂਰੀ ਕੱਟੀ ਬਾ ਕਮਾਲ ਤੋਹਫਾ ਚੀਜ਼ ਵਿਖਾਉਣੀ ਆ ਤੁਹਾਨੂੰ ਮਿੱਤਰੋ। ਤੇ ਇੱਕ ਵਿਖਾਉਣੀ ਆ ਤੁਹਾਨੂੰ ਝੋਟੀ ਨੀਲੀ ਰਾਵੀ ਦੀ, ਦੋ ਦੰਦ ਪਿਓਰ ਸੂਈ ਸਵਾਈ, ਚੰਗੇ ਦੁੱਧ ਤੇ ਚੱਲਦੀ ਆ। ਮੰਨ ਲਓ ਦੋ ਦੰਦ ਦੇ ਵਿੱਚ ਹੀ ਵੀ ਕਹਿਣ ਤੋਂ ਭਾਵ ਇਹ ਆ ਵੀ 25 ਤਰੀਕ ਨੂੰ ਹਜੇ ਐਂਟਰੀ 12 ਵਜੇ ਤੀਕ ਧਨੌਲੇ ਮੇਲੇ ਦੀ ਹੈਗੀ ਆ। ਤੇ ਜੇ ਤੁਸੀਂ ਮੇਲੇ ਦੇ ਵਿੱਚ ਵੀ ਪਾਉਣੀ ਹੋਈ ਤੇ ਖੜਦੀ ਆ ਜਾ ਕੇ, ਜਿੱਤਣਾ ਹਾਰਨਾ ਤੁਹਾਡੇ ਮੁਕੱਦਰਾਂ ਨੇ ਆ ਮਿੱਤਰੋ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰੇ, ਪੂਰੇ ਵਧੀਆ ਬਾਈ, ਪੂਰੇ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ, ਪਹਿਲਾਂ ਤਾਂ ਇਹ ਦੱਸ ਵੀ ਧਨੌਲਾ ਮੇਲਾ ਆ ਗਿਆ ਨੇੜੇ, ਤੇ ਖਿੱਚ ਲਈ ਆ ਤਿਆਰੀ ਫਿਰ?
ਹਾਂਜੀ ਬਾਈ ਜੀ, ਖਿੱਚ ਲਈ, ਖਿੱਚ ਲਈ।
ਹਾਂ, ਰੈਡੀ ਆ?
ਹਾਂ ਵੀਰੇ,
ਰੋਡੇ ਪਿੰਡ ਦੇ ਵਿੱਚ ਜਾਣਗੇ ਸਾਰੇ ਐਤਕੀ ਹਨਾ?
ਜਾਣਗੇ ਜਾਣਗੇ।
ਹੂੰ। ਅੱਛਾ, ਤੇ ਬਾਈ ਅੱਜ ਜਾਨਵਰ ਆਪਾਂ ਨੇ ਕੋਲੇ 5 ਆ ਹਨਾ?
ਪੰਜ ਵੀਰੇ, ਪੰਜ।
ਆਪਾਂ ਸ਼ੁਰੂਆਤ ਕਰੀਏ ਜਿਹੜੀ ਆ ਦੋਂਦੀ ਝੋਟੀ ਤੋਂ ਹੀ।
ਹਾਂਜੀ ਵੀਰੇ।
ਇਹਦੇ ਤੋਂ ਹੀ ਰੱਖ ਤੂੰ। ਤੇ ਇਹ ਸੂਈ ਸਵਾਈ ਆ ਬਾਈ?
ਬਾਈ ਜੀ ਸੂਈ ਸਵਾਈ ਆ, 4 ਦਿਨਾਂ ਦੀ ਸੂਈ ਆ, ਠੀਕ ਆ, ਦੋ ਦੰਦ ਆ ਪਿਓਰ, ਠੀਕ ਆ ਜੀ।
ਹੂੰ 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 ਠੀਕ ਆ ਬਾਈ। 4 ਦਿਨਾਂ ਦੀ ਸੂਈ ਥੱਲੇ ਵੀਰੇ ਦੁੱਧ ਕਿਵੇਂ?
4 ਦਿਨਾਂ ਦੀ ਸੂਈ ਥੱਲੇ ਨਿਕਲਿਆ ਵੇ 13, ਆਪਾਂ 12 ਕਿਲੋ ਦੁੱਧ ਕਹਿ ਕੇ, ਕੋਈ ਮਰਜ਼ੀ ਆ ਕੇ 4 ਟਾਈਮ ਚਵਾਈ ਕਰਕੇ ਲੈ ਜਾ, ਠੀਕ ਆ ਬਾਈ।
ਐਨ ਕੰਡੇ ਧਰਦੀ ਆ ਬਾਈ, 12 ਕਿਲੋ ਤੋਂ ਲਾ ਕੇ ਦਵਾਂਗੇ।
ਹਾਂ, ਚਵਾਈ ਬਹੁਤ ਚੰਗੀ ਆ ਵੀਰੇ, ਠੀਕ ਆ।
ਤੇ ਚਵਾਈ ਕਿਵੇਂ ਆ?
ਕਿਸੇ ਥਣ ਚੋਂ ਭੂਰ ਛਿੱਟਾ ਹੋਵੇ, ਧਾਰ ਵੱਧ ਘੱਟ ਹੋਵੇ, ਆਪਾਂ ਬੈਠੇ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ, ਓਕੇ। ਵੀ ਜੇ ਕੋਈ 100 ਕਿਲੋਮੀਟਰ ਤੋਂ ਆ ਜਾਵੇ, ਚਵਾਈ ਵੱਲੋਂ ਨਹੀਂ ਮੁੜਨਾ ਚਾਹੀਦਾ
ਹਾਂ ਬਾਈ ਯਾਰ, ਆਪਣੇ ਕੋਲੇ ਰਹਿ ਕੇ 4 ਟਾਈਮ ਚਵਾਈ ਕਰਕੇ ਤਾਂ ਉਹਦੀ ਤਸੱਲੀ ਕਰਕੇ ਲੈ ਗਏ।
ਵੀ ਕਹਿਣ ਤੋਂ ਭਾਵ ਇਹ ਆ ਵੀ ਹਜੇ ਬੌਲੇ ਚੋਂ ਨਿਕਲ ਕੇ 12 ਕਿਲੋ ਤੋਂ ਚੱਲਦੀ ਪਈ ਆ।
ਹਾਂਜੀ ਬਾਈ। ਵੀਰੇ ਦੋ ਦੰਦ ਆ, ਠੀਕ ਆ।
ਬੌਲਾ ਬਣਦਾ ਕਿ ਦੁੱਧ?
ਪਹਿਲੀ ਗੱਲ ਤਾਂ ਦੋ ਦੰਦ ਏਡੀ ਪਲੀ ਤੂੰ ਝੋਟੀ ਕਿਤੇ ਵੇਖੀ ਨਹੀਂ ਹੋਣੀ
ਨਹੀਂ, ਇੱਕ ਗੱਲ ਹੋਰ ਆ ਵੀਰੇ, ਬੌਲਾ ਬਣਦਾ ਕਿ ਦੁੱਧ ਬਣਨ ਲੱਗ ਪਿਆ?
ਬਾਈ। ਮੇਰੇ ਹਿਸਾਬ ਨਾਲ ਵੀ 4-5 ਦਿਨ, ਚਾਰਾਂ, ਹਾਂ ਪੰਜਵਾਂ ਦਿਨ ਇਹਨੂੰ ਤੇ ਦੁੱਧ ਬਣਨ ਲੱਗ ਗਿਆ ਹੋਊਗਾ ਹਨਾ।
ਦੁੱਧ ਬਣਨ ਲੱਗ ਪਿਆ ਹੁਣ, 12 ਕਿਲੋ ਤੇ ਚੱਲਦੀ ਆ। ਕਿਆ ਬਾਤ ਆ ਯਾਰ।
ਹਾਂਜੀ ਹਾਂਜੀ ਵੀਰੇ, ਹਾਂਜੀ।
ਫਿਰ ਬਾਈ ਫਿਰ ਇੱਕ ਗੱਲ ਹੈਗੀ ਆ ਵੱਡੇ ਵੀਰੇ, ਮੇਲਾ ਲੜ ਸਕਦੀ ਝੋਟੀ ਯਾਰ 15 ਕਿਲੋ ਤੋਂ ਬਾਹਰ ਬਾਹਰ ਜਾਊਗੀ।
12 ਤੋਂ ਪਲੱਸ ਹੀ ਆ ਯਾਰ, ਯਾਨੀ ਕਿ ਆਪਾਂ 12 ਮੰਨ ਕੇ ਚਵਾ ਦਾਂਗੇ ਵੀਰੇ। ਜੇ ਤਾਂ ਵਿਕ ਗਈ ਤਾਂ ਇਹਦੇ ਦਾਣਾ ਪਾਣੀ ਆ, ਠੀਕ ਆ।
ਪਹਿਲੀ ਗੱਲ ਤਾਂ ਆਪਾਂ ਅੱਜ ਬੱਚਿਆਂ ਦੀ ਵੀਡੀਓ ਹੀ ਪਾਉਣੀ ਸੀਗੀ ਤੇ ਇੱਥੋਂ, ਠੀਕ ਆ, ਉਹ ਵੀ ਤੂੰ ਕਹਿ ਤਾ ਵੀ ਆਪਾਂ ਵੀਡੀਓ 'ਚ ਪਾ ਦਿੰਨੇ ਆ, ਠੀਕ ਆ।
ਹੂੰ ਹੂੰ ਹਾਂ
ਆਪਾਂ ਮੇਲੇ ਤੇ ਇਹਦੀ ਐਂਟਰੀ ਕਰਵਾਉਣੀ ਆ, ਬਾਕੀ ਜੇ ਗਾਂਹ ਵਾਲੇ ਦੇ ਕਿਸੇ ਦੇ ਹੋਰ ਦੇ ਕਿਸਮਤ 'ਚ ਹੋਈ ਹਨਾ ਤਾਂ ਅਗਲਾ ਕਰਾ ਲੂਗਾ ਹਨਾ।
ਹੂੰ ਅੱਛਾ, ਵੈਸੇ ਆਪਣਾ ਇਰਾਦਾ ਵੇਚਣ ਦਾ ਹੀ ਆ।
ਹਾਂ ਹਾਂ, ਵੈਸੇ ਆਪਾਂ ਲਈ ਆਪਾਂ ਵੇਚਣ ਵਾਸਤੇ ਹੀ ਸੀਗੀ, ਪਰ ਜਦੋਂ ਆਪਾਂ ਨੂੰ ਬਈ ਇਹਦੇ ਦੁੱਧ ਪਾਣੀ ਦਾ ਪਤਾ ਲੱਗਾ, ਠੀਕ ਆ, ਘਰਾਣੇ ਟਿਕਾਣੇ ਦੀ ਆ, ਭਲਾਂ ਦੀ ਕੋਈ DNA ਕਰਾ ਲੇ, ਬੱਲੂ 2 ਦੀ ਆ ਵੀਰੇ।
ਠੀਕ ਆ। ਬੱਲੂ 2 ਦੀ ਆ।
ਹਾਂਜੀ ਬਈ।
ਠੀਕ ਆ ਬਾਈ।
ਤੇ ਬਾਕੀ ਬੱਲੂ 2 ਦਾ ਰਿਜ਼ਲਟ ਬਾਈ ਕਿਤੇ ਲੁਕਿਆ ਛਿਪਿਆ ਨਹੀਂਗਾ, ਪਹਿਲਾਂ ਨਾ ਝੋਟੀਆਂ ਨੇ 15-15 ਕਿਲੋ ਦੁੱਧ ਕੱਢਿਆ।
ਹਾਂ, ਅੱਛਾ ਵੀ ਮੰਨ ਲਾ ਇੱਥੋਂ ਦੀ ਆਪਣੀ ਤਸੱਲੀ ਆ ਵੀ ਆਪਾਂ ਇਹਦੀ ਡੀਐਨਏ ਦੀ ਗਾਰੰਟੀ ਹੈ।
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਆ ਬਾਈ। ਅੱਛਾ, ਬੱਚਾ ਬਾਈ ਮਗਰ ਜਿਹੜਾ
ਬੱਚਾ ਵੀਰੇ 487 ਦਾ ਮੇਰੇ ਹਿਸਾਬ ਨਾਲ।
ਨਾਭੇ ਵਾਲੇ ਦਾ ਹੈ।
ਹਾਂਜੀ ਵੀਰੇ।
ਠੀਕ ਆ ਵੀਰੇ ਯਾਰ। ਤੇ ਬਾਈ ਫਿਰ ਇੱਕ ਗੱਲ ਹੋਰ ਆ ਯਾਰ, ਤੇ ਜੇ ਝੋਟੀ 15 ਕਿਲੋ ਦੁੱਧ ਪਹਿਲੇ ਸੂਏ ਕੱਢਦੀ ਆ ਬਾਈ, ਬੱਲੂ 2 ਦੀ ਆ, ਤੇ ਫਿਰ ਤਾਂ ਹੁਣ ਕਹਿਣਾ ਕਹਿਣੀ ਆ ਨਾ, ਕੱਢਦੀ ਆ ਬਾਈ ਫੁੱਲੂ ਲਿਖਿਆ ਬਾਈ ਯਾਰ।
ਬਾਈ ਯਾਰ ਬੱਲੂ 2 ਦੀਆਂ ਕੱਟੀਆਂ ਨੇ ਕੱਢਿਆ ਦੁੱਧ ਯਾਰ। ਹਾਂ, ਲਾਈਵ ਚਵਾਈਆਂ ਹੋਈਆਂ ਵੀਆਂ।
ਲੈ ਯਾਰ ਕਰਮਾਂ ਵਾਲਾ, ਚਲੋ ਠੀਕ ਆ, ਸਮਾਂ ਜਿੰਨਾ ਸੀਗਾ ਸਮਰੱਥ ਸੀਗਾ।
ਹਾਂ ਹਾਂ ਬਾਈ, ਉਹ ਗੱਲ ਵੱਖਰੀ ਆ, ਪਰ ਐਡੀਆਂ ਐਡੀਆਂ ਬਾਡੀਆਂ ਕਿਸੇ ਵਿਰਲੇ ਸਾਹਨ ਦੇ ਬੱਚਿਆਂ ਦੀਆਂ ਹੀ ਹੋਈਆਂ।
ਹਾਂ, ਦੋ ਦੰਦ ਦੇ ਵਿੱਚ ਕੱਢੀ ਤਿਆਰ ਕਿੱਡੀ ਚੰਗੀ ਤੋਰੀ ਤਾਇਆ ਕੱਢੀ ਬਾਹਰ ਨੂੰ ਇਹਨੂੰ।
ਹਾਂ, ਦੋ ਦੰਦ ਦੇ ਵਿੱਚ ਬਾਈ ਕਿੱਡੀ ਝੋਟੀ ਹੈ ਯਾਰ, ਦੋ ਦੰਦ ਦੇ ਵਿੱਚ ਐਡੀ ਝੋਟੀ ਪਾਲਣੀ।
ਠੀਕ ਆ। ਅੱਛਾ, ਜੋ ਅੱਜ ਵੀਰੇ ਜੇ ਆਪਾਂ ਵਿੱਚ ਦੇਣੀ ਹੋਵੇ ਕਿੰਨੇ ਦੀ ਦੇ ਦਾਂਗੇ?
ਵੀਰੇ ਰੇਟ ਫੋਨ ਤੇ ਕਰਾਂਗੇ, ਪਰ ਇਹ ਨਹੀਂ ਵੀ ਆਪਾਂ ਚੱਕ ਕੇ ਦਾ 2 ਲੱਖ ਮੰਗ ਲਾਂਗੇ ਹਨਾ, ਜਿੰਨੇ ਦੀ ਕੀਮਤ ਆ।
ਅੱਛਾ। ਮੇਰਾ ਇਹ ਇੱਕੋ ਗੱਲ ਆ ਵੀ ਮਤਲਬ ਡੇਢ ਦਾ ਆਸੇ ਪਾਸੇ ਹੋਊਗਾ ਕਿ ਬਾਹਰ ਅੰਦਰ?
ਹਾਂ ਬਾਈ, ਆਪਾਂ ਭਾਅ ਨਾਲ ਹੀ ਉਹਦੇ ਕਹਿਣੇ ਨੂੰ ਦੇਵਾਂਗੇ ਵੀ ਜੇ ਗਾਹਕ ਹੀ ਡੋਬ ਲਿਆ ਤੇ ਫਿਰ ਗਾਹ ਨੂੰ ਆਪਣੇ ਕੋਲੇ ਆਊ ਕੌਣ, ਠੀਕ ਆ।
ਕਿੰਨੇ ਜੇ ਤਾਂ ਮੇਰਾ ਵੀਰਾ ਬਣ ਕੇ ਯਾਰ ਦੇ ਦਈਏ ਤੇ ਆਪਾਂ ਟਿਕਾਣੇ ਲਾ ਦਈਏ ਤਾਂ।
ਹਾਂ ਨਹੀਂ ਵੀਰੇ, ਆਪਾਂ ਫੋਨ ਤੇ ਰੇਟ ਕਰ ਲਾਂਗੇ, ਠੀਕ ਆ।
ਠੀਕ ਆ ਵੀਰੇ।
ਕੋਈ ਇਹ ਨਹੀਂਗਾ ਵੀ ਆਪਾਂ ਇਹਦਾ ਵੀ ਵਪਾਰੀਆਂ ਵਾਲੀ ਗੱਲ ਵੀ ਆਪਾਂ ਇਹਦਾ 2 ਮੰਗ ਲਿਆ ਤੇ 3 ਮੰਗ ਲਿਆ ਤੇ 2.5 ਮੰਗ ਲਿਆ ਹਨਾ।
ਠੀਕ ਆ, ਮੈਂ ਖੋਲ ਦੇਣਾ
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਪਿਆਰ ਜਿੰਨਾ ਤੋੜ ਦਿੰਦੇ।
ਕੋ ਬਾ ਤੋੜ ਦਿੰਦੇ ਆਪਾਂ, ਕੋਈ ਨਾ ਤੋੜ ਦਿੰਦੇ ਭਾਈ ਦੀ ਤਾਂ ਮੇਰਾ ਕੋ ਬੈ ਪਿਊਸ ਕਰੀ 2 ਮਿੰਟ ਡੰਡਾ ਲਿਆਊ।
ਉਹ ਬੱਚੇ ਦਾ ਕਰਦੀ ਕਰਕੇ ਆ ਵੀਰੇ ਯਾਰ,
ਲੈ ਮੈਂ ਤੈ ਤੋਰ ਇਹਨੂੰ ਕਰਾਂ ਅੰਦਰ ਨੂੰ ਜਾਣ ਦੇ ਕੋਈ ਨਾ।
ਕੋਈ ਨਹੀਂ ਜਾਂਦੀ
ਹਾਂ, ਬੱਚੇ ਤੇ ਆਉਂਦੀ ਆ। ਹਾਂ, ਇਹ ਸਿੰਘ ਦਾ ਪੋਪਲਾ ਲਵਾ ਗਈ ਇੱਕ ਹਨਾ।
ਨਹੀਂ। ਨਹੀਂ ਪੋਪਲਾ ਨਹੀਂ ਵੀਰੇ, ਸਿੰਘ ਘਸਿਆ ਵਾ, ਠੀਕ ਆ।
ਅੱਛਾ ਠੀਕ ਆ, ਓਕੇ।
ਹਾਂ ਹਾਂਜੀ ਹਾਂਜੀ ਵੀਰੇ ਯਾਰ, ਕੱਟੀ ਕੱਲੇ ਸਿੰਘ ਵੱਲੋਂ ਹੀ ਮਾਰ ਖਾ ਗਈ।
ਬੜੀ ਚੰਗੀ ਕੱਟੀ ਸੀ ਯਾਰ ਹਨਾ।
ਹਾਂ, ਤੇ ਨਹੀਂ ਭਾਂਦੀ ਚੱਕ ਕੇ ਬਿਊਟੀ 'ਚ ਵੀ ਪਾ ਦਿੰਦੇ।
ਇਹਦਾ ਬਿਊਟੀ ਕੰਪੀਟੀਸ਼ਨ ਵੀ ਵੱਟ ਤੇ ਪਿਆ ਸੀ ਇਹਦਾ ਹਨਾ ਬਾਈ।
ਹਾਂ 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 ਬਾਈ, ਬਾਕੀ ਬਾਈ ਯਾਰ ਐਡੇ ਐਡੇ ਕੱਦ ਕੱਟ ਦੋਂਦੀਆਂ ਕੱਟੀਆਂ ਦੇ ਯਾਰ ਥੋੜੋ ਹਨਾ ਮਿਲਦੇ ਆ ਕਿਤੋਂ ਯਾਰ।
ਨਹੀਂ ਠੀਕ ਆ ਬਾਈ, ਚੀਜ਼ ਤਾਂ ਹੈ ਨਾ ਯਾਰ ਬਾਈ।
ਹਾਂ, ਇਹ ਤੂੰ ਇਹ ਵੇਖ ਵੀ ਇਹਨੇ ਦੂਜੇ ਸੂਏ ਸੂ ਪੈਣਾ 4 ਦੰਦ ਤੱਕ ਹਨਾ।
ਚਲੋ ਚਾਰ ਦੰਦ ਸੀਗਾ ਤੇ ਬਾਈ 17-18 ਕਿਲੋ ਵਾਲੀ ਮੈਂ ਬਣ ਜਾਣਾ।
ਹਾਂ, ਤੇ ਇੱਥੇ ਜਵਾਨ ਹੋ ਕੇ ਲੋਕਾਂ ਦੇ ਘਰੇ ਪਹਿਲਾਂ ਪਹਿਲਾਂ ਸੂਆ ਸੁੰਦੀਆਂ। ਫਿਊਜ਼ ਕਰ ਲਾ,
ਇੱਕ ਗੱਲ ਹੋਰ ਆ ਵੀਰੇ ਵੱਡੇ ਬਾਈ ਵੀਰੇ।
ਫਿਊਜ਼ ਕਰ ਲਾ।
ਅੱਛਾ ਵੀਰੇ, ਫਿਰ ਹੁਣ ਮੰਨ ਲਾ ਰੇਟ ਇਹਦਾ ਕਰਾਂਗੇ ਆਪਾਂ ਫੋਨ।
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ, ਠੀਕ ਆ।
ਠੀਕ ਆ,
ਤੇ ਬੱਲੂ 2 ਦੀ ਆ, ਠੀਕ ਆ, ਮਗਰ ਨਾਭੇ ਵਾਲੇ ਸੀਮਨ ਦਾ ਕੱਟਾ ਇਹਦੇ, ਠੀਕ ਆ।
ਠੀਕ ਆ, ਠੀਕ ਆ ਜੀ।
ਹਾਂਜੀ, 12 ਕਿਲੋ ਦੁੱਧ ਆਪਣੇ ਕੋਲੇ ਚੋ ਕੇ ਬੰਦਾ ਲਿਜਾ ਸਕਦਾ, 4 ਦਿਨਾਂ ਦੀ ਸੂਈ ਥੱਲੇ ਬਾਈ।
ਬਈ ਮਾੜਾ ਚਾਰਾਂ ਦਿਨਾਂ ਦੀ ਸੂਈ ਥੱਲੇ ਰੈਡੀ। ਲੈ ਯਾਰ ਕੱਟਾ ਵਿਖਾਈ ਪੁੱਤ, ਲਵਾ ਹੀ ਨਾੜਵਾ ਲਾਲ ਆ।
ਹਾਂਜੀ ਵੀਰੇ,
ਬੱਚੇ ਦੀ ਲੂਈ ਨਹੀਂ ਦੱਸ ਦਿੰਦਾ, ਬੱਚੇ ਦਾ ਮੂੰਹ ਦੱਸ ਦਿੰਦਾ, ਦੰਦ ਦੱਸ ਦਿੰਦੇ ਹੁੰਦੇ, ਪੈਰ ਦੱਸ ਦਿੰਦੇ ਹੁੰਦੇ ਆ।
ਹਾਂਜੀ
ਪੈਰ ਚੱਕੀ ਪਈ ਜਾਂਦਾ ਮੋਹਰਾ ਮਾੜਾ ਜਾਂਦਾ, ਪੈਰ ਚੱਕੀ ਤਾਂ ਇਹਦਾ ਪੈਰ ਤੋਂ ਪਤਾ ਲੱਗ ਜੂ ਤੁਹਾਨੂੰ ਕਿੰਨੇ ਦਿਨਾਂ ਦੀ ਸੂਈ ਆ। ਹਜੇ ਆਹ ਵੇਖ ਲਓ, ਲੈ ਮਿੱਤਰੋ ਖੋਰਾ ਜਿਹੜੇ ਹਜੇ ਘਸੇ ਨਹੀਂ ਪੂਰੇ। ਠੀਕ ਹੈ ਬਾਈ।
ਹਾਂਜੀ।
ਅੱਛਾ ਤੇ ਬਾਈ ਜਿਹੜੀ 2 ਨੰਬਰ ਤੇ ਕੱਟੀ ਆ।
ਜਿਹੜੀ ਵੀਰੇ 2 ਨੰਬਰ ਤੇ ਕੱਟੀ ਆ, ਆਪਾਂ ਪਿੰਡੋਂ ਹੀ ਖਰੀਦੀ ਆ, ਠੀਕ ਆ।
ਹੂੰ ਹੂੰ ਹੂੰ
ਮਾਂ ਦਾ ਇਹਦਾ ਜਿਹਦਾ ਦੁੱਧ ਜਿਹੜਾ ਸੀਗਾ ਉਹ 13-14 ਕਿਲੋ ਸੀਗਾ, ਠੀਕ ਆ, ਦੂਜੇ ਸੂਏ ਦਾ।
ਠੀਕ ਆ, ਠੀਕ ਆ।
ਐਵੇਂ ਆਪਾਂ ਝੂਠ ਮਾਰ ਦਈਏ, ਕੈਪਟਨ ਬੁੱਲ ਦੀ ਆ, ਡਾਇਰੈਕਟ ਕ੍ਰਾਸ ਦੀ ਆ, ਡਾਇਰੈਕਟ ਕ੍ਰਾਸ ਦੀ ਆ, ਕੈਪਟਨ ਦੀ ਆ।
ਡਾਇਰੈਕਟ ਕ੍ਰਾਸ ਦੀ ਆ ਕੈਪਟਨ ਦੀ।
ਹਾਂ, ਉਮਰ ਵੀਰੇ ਖੀਰੀ ਆ ਦੰਦਾਂ ਤੋਂ।
ਅੱਛਾ, ਉਮਰ ਇਹਦੀ ਹੋ ਗਈ ਮੰਨ ਲਾ ਖੀਰੀ ਆ ਦੰਦਾਂ ਤੋਂ।
ਹਾਂ, 2 ਸਾਲ ਤੇ 2 ਕੁ ਮਹੀਨੇ, 1.5 ਮਹੀਨਾ ਉਮਰ ਹੋਊਗੀ ਬਸ।
ਤੇ ਕਿੰਨੇ ਦੀ ਦੇ ਦਿਆਂਗੇ ਵੀਰੇ ਇਹਦਾ ਰੇਟ ਬਾਈ ਫਿਰ?
ਹਾਂ, ਇਹਦਾ ਵੀ ਵੀਰੇ ਫੋਨ ਤੇ ਹੀ ਕਰ ਲਾਂਗੇ ਯਾਰ।
ਠੀਕ ਆ ਬਾਈ, ਓਕੇ।
ਹਾਂਜੀ ਹਾਂਜੀ ਹਾਂਜੀ, ਸਿੰਗ ਸੁੰਗ ਵਧੀਆ ਹਨਾ।
ਤੇ ਤੋਰ ਦੇ ਬਾਈ ਤਾਇਆ, ਤੋਰ ਦੇ ਇਹਨੂੰ। ਕੱਟੀ ਦਾ ਪਟਾ ਪੁਟਾ ਚੰਗਾ।
ਹਾਂ, ਭਲਾਂ ਦੀ ਬਾਈ ਯਾਰ ਅੱਜ ਹੀ ਜਾ ਕੇ ਬੰਦਾ ਟੀਕਾ ਭਰਾ ਲਵੇ, ਸੂਲ ਸਾਲ ਤੇ ਨਿਸ਼ਾਨ, ਠੀਕ ਆ, ਧੁੰਨੀ ਤੇ ਨਿਸ਼ਾਨ ਕੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਯਾਰ।
ਹਾਂ, ਬਣਨ ਵਾਲੀ ਹੋਈ ਆ।
ਹਾਂ, ਕੋਈ ਇਹ ਨਹੀਂ ਵੀ ਕਿਸੇ ਪਾਸੋਂ ਖੁੰਝੀ ਹੋਊਗੀ।
ਨਹੀਂ ਠੀਕ ਆ ਯਾਰ। ਤੂੰ ਨਿੱਕੇ ਸਿੰਗ ਵਾਲੀ ਕੱਟੀ ਵੇਖੀ ਬਾਈ ਪਿੱਛੇ?
ਉਹ ਵੇਗੀ ਬਾਈ, ਵੇਗੀ।
ਕੱਟੀ ਦੀ ਬਾਹਲੀ ਮੰਗ ਆਈ ਹੁੰਦੀ ਹੈ ਨਾ।
ਹਾਂਜੀ, ਉਹ ਵੇਗੀ ਵੀਰੇ।
ਲਿਆ ਬਾਈ।
ਕੱਟੀ ਦਾ ਵੀਰੇ ਇਹਦਾ ਵੀ ਕੱਦ ਕਾਠ ਬਹੁਤ ਆ, ਜਿਵੇਂ ਖੀਰੀ ਆ ਨਾ ਹਜੇ ਹਨਾ, ਖਰਾਕ ਖਰੂਕ ਵੱਲੋਂ ਥੋੜੀ ਜਿਹੀ ਚੱਲ ਹਨਾ, ਖਰਾਕ ਖਰੂਕ ਪੈ ਕੇ ਤੇ ਕੱਟੀ ਪੂਰੀ ਜ਼ਿਆਦੇ ਹਨਾ ਬਾਈ।
ਹੂੰ ਹੂੰ ਹੂੰ
ਥੱਲੋਂ ਥਣ ਤੁਹਾਨੂੰ ਵਿਖਾ ਦੀ ਵੀਰੇ ਇਹਦੇ ਵੀ। ਆਪਣੇ ਜਾਨਵਰਾਂ ਦੇ ਕਿਸੇ ਬੱਚੇ ਦੇ ਫੋਟ ਛਾਂਗ ਹੋਵੇ ਬਾਈ ਆਪਾਂ ਜ਼ਿੰਮੇਵਾਰ ਆ, ਠੀਕ ਆ।
ਹੂੰ।
ਚਾਰ ਹੀ ਥਣ ਹੋਣਗੇ ਜਿਹਦੇ ਵੀ ਹੋਣਗੇ।
ਅੱਛਾ, ਇੱਕ ਬੂਰੀ ਦਾ ਨਗੀਨਾ ਬਾਈ।
ਬੂਰੀ ਨੀਲੀ ਰਾਵੀ ਦੀ ਆ ਵੀਰੇ, ਸੂਲ ਤੇ ਨਿਸ਼ਾਨ ਕੀ ਸਾਰੇ ਹਨਾ, ਸਾਰੀਆਂ ਨਿਸ਼ਾਨੀਆਂ ਪੂਰੀਆਂ ਵੀਰੇ।
ਕਿਆ ਬਾਤ ਯਾਰ, ਕੱਟੀ ਸੋਹਣੀ ਬਹੁਤ ਆ ਹਨਾ ਬਾਈ।
ਹਾਂ, ਅੱਖ ਉੱਖ ਬੜੀ ਬਾਈ, 13 13.5 ਮਹੀਨੇ ਉਮਰ ਹੋਊਗੀ ਯਾਰ।
ਕਿੰਨੀ ਉਮਰ ਦੀ ਆ ਬਾਈ ਯਾਰ? ਕੱਟੀ ਸੋਹਣੀ ਬਾਹਲੀ ਜ਼ਿਆਦੀ ਆ।
ਹਾਂ, ਗੋਲ ਗੋਲ ਕੱਟੀ ਪਈ ਹੈ ਯਾਰ।
ਤੋਰਦੀ ਤਾਇਆ ਬੂਰੀ ਵੀ। ਇਹ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹਦਾ ਵੀ ਵੀਰੇ ਫੋਨ ਤੇ ਹੀ ਕਰ ਲਾਂਗੇ ਯਾਰ, ਬੱਚਿਆਂ ਦਾ ਐਤਕੀ ਯਾਰ ਫੋਨ ਤੇ ਹੀ ਕਰ ਲਾਂਗੇ ਬਾਈ ਯਾਰ ਹਨਾ।
ਨਹੀਂ, ਇਹਦਾ ਦੱਸ ਦਈਏ, ਅਲੱਗ ਚੀਜ਼ ਆ ਯਾਰ, ਕੁਛ ਨਹੀਂ ਹੁੰਦਾ ਬਾਈ ਯਾਰ। ਉਮਰ 13 ਮਹੀਨੇ ਦੇ ਆ।
ਉਮਰ ਵੀਰੇ 13 ਮਹੀਨੇ, ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ ਯਾਰ।
ਕੱਟੀ ਸੋਹਣੀ ਬਾਹਲੀ ਜ਼ਿਆਦੀ ਲੱਗੀ ਮੈਨੂੰ।
ਹਾਂ,
ਤੇ ਮੇਰੇ ਵਾਸਤੇ ਕਿੰਨੇ ਦੀ ਆ ਇਹ?
ਤੇਰੇ ਵਾਸਤੇ ਥੋੜੇ ਤੇਰੇ ਨਾਲ ਰੇਟ ਕਰਨੇ ਆ ਯਾਰ ਬਾਈ, ਤੂੰ ਭਰਾ ਮੇਰਾ ਯਾਰ, ਹੈ ਸਾਰਾ ਕੁਝ ਤੇਰਾ ਹੀ ਆ
ਹਾਂ ਠੀਕ ਆ ਵੀਰੇ ਯਾਰ, ਠੀਕ ਆ ਬਾਈ। ਹਾਂ, ਕੱਟੀ ਸੋਹਣੀ ਕਰੀ, ਰਿੰਗ ਬੰਦ ਕਰੀ ਵੀਰੇ। ਲੈ ਵੀਰ ਤੋਰੋ ਮਾੜਾ ਜੀ ਕੱਟੀ ਨੂੰ ਬਾਹਰੋਂ ਕੱਢੋ ਕਰਾਂ ਦੀ। ਲੈ ਵੀ ਤਾਏ ਵਰਗੀ ਆ ਕੱਟੀ, ਗੋਲ ਮੋਲ ਹਨਾ, ਜਿਵੇਂ ਦਾ ਤਾਇਆ ਹੈ। ਤਾਇਆ ਅੱਜ ਲੜਦਾ ਸੀਗਾ ਮੇਰੇ ਨਾਲ ਯਾਰ। ਦਰਸ਼ਕ ਵੀਰੋ ਯਾਰ, ਇਹਨੇ ਨਾ ਕਰਿਓ ਤੂੰ ਇੱਥੇ ਰੋਡੇ ਪਿੰਡ ਦਾ ਆ ਦਿੰਦਾ ਤੇ ਧਰਨਾ ਲਾਉਣਾ ਬੂਹੇ ਮੂਹਰੇ ਆਪਾਂ ਆ ਕੇ।
ਬਾਈ ਜੀ। ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕੱਟੀ ਦੀਆਂ, ਠੀਕ ਆ।
ਤੇ ਯਾਰ ਪਲੀ ਪੁਲੀ ਸੋਹਣੀ ਬਾਹਲੀ ਜ਼ਿਆਦੇ ਆ ਹਨਾ ਵੀਰੇ।
ਬਾਕੀ ਵੀਰੇ ਮਾਂ ਦਾ ਦੁੱਧ ਦਾ ਰਿਕਾਰਡ 15-16 ਕਿਲੋ ਬੂਰੀ ਮਾਂ ਦੇ ਪੇਟੋਂ ਜੰਮੀ ਵੀ ਆ, ਠੀਕ ਆ।
ਬੂਰੀ ਝੋਲੀ ਬਹੁਤ ਚੰਗੀ ਹੈ ਨਾ ਕੱਟੀ ਦੀ ਯਾਰ।
ਹਾਂ,
ਇਹਦੇ ਸੀਮਨ ਦਾ ਕੁਝ ਪਤਾ?
ਸੀਮਨ ਦਾ ਨਹੀਂ ਵੀਰੇ, ਐਵੇਂ ਆਪਾਂ ਤੈਨੂੰ ਚੱਕ ਕੇ ਕਹਿ ਦਈਏ ਵੀ ਉਹਦਾ ਉਹਦੀ ਆ ਹਨਾ, ਨਹੀਂ ਪਤਾ ਵੀਰੇ, ਠੀਕ ਆ।
ਓਕੇ, ਠੀਕ ਆ। ਹਾਂ ਠੀਕ ਆ ਬਾਈ।
ਹਾਂ ਹਾਂ, ਜਿਹਦਾ ਪਤਾ ਉਹਦਾ ਬਈ ਦੱਸ ਕੇ ਦੇਵਾਂਗੇ, ਜਿਹਦਾ ਨਹੀਂ ਪਤਾ ਉਹਦਾ ਨਹੀਂ ਬਾਈ।
ਅੱਛਾ, ਤੇ ਇਹ ਹੋ ਗਈ ਆਪਣੀ 3 ਨੰਬਰ ਤੇ ਹਨਾ ਵੀਰੇ। ਅੱਛਾ, ਆਹ ਕੱਟੀ ਬਾਈ ਜਿਹੜੀ ਆਹ ਜਿਹੜੀ।
ਜਿਹੜੀ ਵੀਰੇ ਆਹ ਕੱਟੀ ਆ, ਇਹਦੇ ਵੀ ਯਾਨੀ ਕਿ ਵੀ ਇਹਦੀ ਉਮਰ ਹੈਗੀ ਆ 14-15 ਮਹੀਨੇ, ਠੀਕ ਆ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਤੇ ਇਹ ਵੀ ਵੇਚ ਦੇਣੀ ਆਪਾਂ?
ਹਾਂਜੀ ਹਾਂਜੀ ਵੀਰੇ, ਇਹ ਵੀ ਦੇ ਦਾਂਗੇ, ਇਹ ਫੋਨ ਤੇ ਹੀ ਕਰ ਲਾਂਗੇ ਵੀਰੇ ਯਾਰ।
ਇਹ ਕਿੰਨੇ ਦੀ ਦੇ ਦੇਂਗੇ? ਰੇਟ ਫੋਨ ਤੇ ਹੋਣਗੇ? ਓਕੇ ਵੀਰੇ।
ਤੇ ਜਿਹੜੀ ਉਹ ਖੜੀ ਹੈ ਕੱਟੀ ਬਾਈ, ਉਹਦਾ ਵੀ ਭਲਾਂ ਦੀ ਕੋਈ ਡੀਐਨਏ ਕਰਾ ਲੇ, ਚਿੱਟੇ ਸਿੰਗਾਂ ਵਾਲੀ ਆ, ਨਾਲੇ ਕਿ ਬਹੁਤ ਘੱਟ ਮਿਲਦੀਆਂ ਚਿੱਟੇ ਸਿੰਗਾਂ ਦੇ ਵਿੱਚ, ਠੀਕ ਆ।
ਹੂੰ ਹੂੰ ਹਾਂ, ਚਿੱਟੇ ਸਿੰਗਾਂ ਵਾਲੀ ਘੱਟ ਮਿਲਦੀ ਆ।
ਨਾਭੇ ਦੇ ਸੀਮਨ ਦੀ ਆ ਵੀਰੇ, NR 15 ਦੀ ਆ।
NR 15 ਦੀ ਹੈ।
ਹਾਂਜੀ ਵੀਰੇ, ਤਪੇ ਤੋਂ ਖਰੀਦੀ ਆ ਬਾਈ, ਜਿਹਦੇ ਘਰੋਂ ਖਰੀਦੀ ਬਣਦੀ ਅਗਲਾ ਘਰੇ ਜਾ ਕੇ ਪਤਾ ਕਰ।
ਡਰਦੀ ਤਾਂ ਮੇਰੇ ਵਾਂਗੂ। ਤਾਂ ਆਪਾਂ ਬਰਨਾਲੇ ਕੋਲੇ ਜਿਹੜਾ ਬੜੀ ਦੂਰੋਂ ਲਿਆਇਆ।
ਬਰਨਾਲੇ ਕੋਲੇ ਬਾਈ, ਹਾਂ, ਤਪੇ ਤੋਂ ਲਿਆਂਦੀ ਆ ਬਾਈ।
ਠੀਕ ਆ ਬਾਈ ਫਿਰ।
ਹਾਂਜੀ ਵੀਰੇ,
ਅੱਛਾ ਵੀਰੇ, ਨਾਭੇ ਦੇ ਕਿਹੜੇ ਸੀ?
ਨਾਭੇ ਦੇ NR 15 ਦੀ ਆ ਬਾਈ ਉਹ।
NR 15 ਦੀ। ਕਿਆ ਬਾਤ ਆ ਬਾਈ ਯਾਰ।
ਹਾਂਜੀ ਬਾਈ, ਕੋਈ ਬੰਦਾ ਮਰਜੀ ਸਾਰਾ ਕੁਝ ਵੀਰੇ ਝੋਲੀ ਝੂਲੀ ਵਿਖਾ ਦੇ ਹਨਾ।
ਕੱਟੀ ਝੋਲੀ ਝਾਲੀ ਹੁੰਦੀ ਤੇ ਝੋਲੀ ਤਾਂ ਵਿਖਾ ਦੇ,
ਹਾਂ ਹਾਂਜੀ ਹਾਂਜੀ,
ਫੇਰ ਅਗਲਾ ਵੀਡੀਓ ਮੰਗਾਉਂਦਾ ਰੋ, ਸ਼ਕਲ ਵਿਖਾਉਣ ਦਾ ਕੀ ਫਾਇਦਾ ਆਪਾਂ ਨੂੰ। ਲਤਾਇਆ ਅੱਗੇ ਹੋ ਮਾੜਾ ਜਿਹਾ ਉਹਨੂੰ, ਇਹਨੂੰ ਰਹਿਣ ਦੇ ਤੋਰਨ ਨੂੰ, ਉਹਨੂੰ ਤੋਰ ਦੇ।
ਤੋੜ ਕੇ ਵਿਖਾ ਦਿੰਦੇ ਆ ਬਾਈ, ਕੋਈ ਗੱਲ ਨਹੀਂ। ਉਹਨੂੰ ਤੋੜ ਦੋ ਤਾਂ
ਹਾਂ, ਕੱਢ ਬਾਹਰ ਤਾਇਆ ਇਹਨੂੰ। ਤਾਇਆ ਤੁਰਦਾ ਹੀ ਮਸਾਂ ਵਿਚਾਰਾ ਯਾਰ।
ਤਾਇਆ ਹੁਣ ਬੁੱਢਾ ਹੋ ਗਿਆ ਯਾਰ ਵਿਚਾਰਾ।
ਹੈਂ,
ਸੂਲ ਸਾਲ ਤੇ ਨਿਸ਼ਾਨ ਬਾਈ, ਸਾਰੀਆਂ ਨਿਸ਼ਾਨੀਆਂ ਨਾ ਐ।
ਚੱਲ ਰਹਿਣ ਦੋ, ਖੋਲਣ ਨੂੰ ਯਾਰ। ਆਹ ਹੋ ਗਏ ਜਾਨਵਰ ਬਾਈ ਦੇ ਮਿੱਤਰੋ ਦੇ ਦਿੱਤੇ ਆ ਸਾਰੇ ਜਾਨਵਰ ਵਿਖਾ। ਨੰਬਰ ਹੈਗਾ 7087192412, 7087192412। ਤੇ ਮਿੱਤਰੋ, ਜਿਨ੍ਹਾਂ ਨੇ ਵੇਖਣਾ ਵਾ ਮੇਲਾ, ਹੁਣ ਫਿਰ ਵੇਖਦੇ ਨਾ ਰਹਿ ਜਾਓ, ਟੁੱਟ ਕੇ ਪੈ ਜਾਓ, ਚੜਾ ਕੇ ਲੈ ਜਾਓ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਦੋ ਦੰਦ, ਪੰਜਵਾਂ ਦਿਨ ਸੂਈ ਨੂੰ, 12 ਕਿਲੋ ਦੁੱਧ ਕੰਡੇ ਲਾਉਣ ਵਾਲੀ ਝੋਟੀ ਆ।